ਮੈਂ ਕਿਹਾ ਹੀ ਨਹੀਂ ਤੁਸੀਂ ਝੂਠ ਮਾਰਨ ਦੇ, ਮੈਂ ਤਾਂ ਕਿਹਾ ਸਾਰੀ ਗੱਲ ਸੱਚ ਹੈ, ਪਰ ਘੱਟੋ ਘੱਟ ਨਿਆਣੇ ਜਦੋਂ ਘਰ ਨੇ, ਜੇ ਦਾਦਾ ਦਾਦੀ ਘਰ ਨੇ, ਉਹਨਾਂ ਓਡੇ ਜਾ।
ਹਾਂਜੀ, ਇਹਨਾਂ ਦੇ ਸਿਰ ਤੇ ਉੱਡੇ ਫਿਰਦੇ ਸੀ।
ਹਾਂ
ਹਾਂਜੀ, ਜੇ ਮੰਨ ਲਓ ਕਿ ਨਾ ਘਰ ਚ ਹੋਏ, ਫਿਰ ਮੈਂ ਕਿਹਦੇ ਕੋਲ ਨਿਆਣੇ ਛੱਡ ਕੇ ਜਾਣੇ?
ਹਾਂ, ਪਰ ਹੁਣ ਇਹਨਾਂ ਦਾ ਸਾਂਭਣ ਦਾ ਫਰਜ਼ ਵੀ, ਸਾਂਭਣ ਦਾ ਫਰਜ਼ ਵੀ ਸਾਡਾ।
ਸਿਆਣੀ ਹੈ ਭੈਣੇ, ਬਹੁਤ ਸਿਆਣੀ ਹੈ ਤੂੰ। ਸੋ ਇਹ ਵੀਰ ਹੋਣੇ, ਦੂਜੇ ਵੀ ਵੀਰ ਹੋਣੇ ਆਏ ਸੀ, ਇਹ ਗੌਰਵ ਹੋਣੇ ਬੈਠੇ ਇਨੀਸ਼ੀਏਟਰ ਆਫ ਚੇਂਜ ਵਾਲੇ।
ਇਹਨਾਂ ਦੇ ਆਸਰੇ ਤੁਰੇ ਫਿਰੀਦਾ। ਹਾਂਜੀ ਹਾਂਜੀ, ਇਹਨੂੰ ਪੁੱਛ ਲਓ ਵੀਰ ਜੀ, ਮੇਰਾ ਘਰ ਵਾਲਾ ਗਿਆ ਸੀ ਬਾਹਰ, ਇੱਕ ਮਹੀਨਾ 2 ਮਹੀਨੇ ਲਾਏ ਉਹਨੂੰ ਵਿਚਾਰੇ ਨੂੰ, ਲੋਹਾ ਵਿਸ ਹੋ ਗਈ।
ਕੰਬਾਈਨ ਤੇ ਜਾਂਦਾ।
ਨਹੀਂ ਨਹੀਂ, ਬਾਹਰ ਤੇ ਮੁਲਕ ਗਿਆ, 2 ਮਹੀਨੇ ਲਾਏ ਤੇ ਉਹਨੇ ਲੋਹਾ ਵਿਸ ਹੋ ਗਈ ਤੇ ਇੰਨਾ ਹੱਥ ਭਰ ਗਿਆ ਤੇ ਲੈ ਵੀ ਵਿਆਜ ਨੂੰ ਵਿਆਜ ਠੋਕ ਠੋਕ ਕੇ ਲੋਕਾਂ ਨੇ ਸਾਨੂੰ ਇੰਨਾ ਕੁ ਠਾਹ ਨੂੰ ਸੁੱਟਿਆ ਕਿ ਉੱਠਣ ਜੋਗੇ ਨਹੀਂ।
ਇਹਨਾਂ ਦਾ ਵੀਰੇ ਘਰ ਨਾ ਆ ਬੀਬੀ, ਤੁਹਾਡਾ ਘਰ, ਇੱਕ ਮਿੰਟ, ਮੈਂ ਇਹਨਾਂ ਦਾ ਘਰ ਨਾ,
50,000 ਰੁਪਈਆ ਅਸੀਂ ਲਾਇਆ,
ਵੇ
ਇਹਨਾਂ ਦੇ ਘਰ ਆ।
ਉਹਨੇ ਜਾਣਾ।
ਪੁੱਛ ਕੇ ਵੇਖ ਸਕਦੇ, ਕਿਸੇ ਨੂੰ ਪੁੱਛ ਕੇ ਵੇਖ ਸਕਦੇ।
ਪਰ ਵੇ ਤੁਸੀਂ ਮਿਹਨਤ ਕਰਨ ਦੇ ਜੇ, ਰੱਬ ਵੇਂਦਾ।
ਹਾਂਜੀ ਹਾਂਜੀ
ਆਵੇ ਹੁਣ ਗੌਰਵ ਹੁਣੀ ਆਏ ਨੇ, ਮੱਕੜ ਸਾਹਿਬ ਇੱਥੇ ਆਏ ਨੇ।
ਹਾਂਜੀ
ਤੁਸੀਂ ਕਹਿਣ ਦੇ ਜੇ ਵੀ ਇੰਨਾ ਵਿਆਜ ਚੜਿਆ, ਉੱਠ ਨਹੀਂ ਦੇਣਾ। ਹੁਣ ਆ ਜਿਹੜਾ ਨੁਕਸਾਨ ਹੋਇਆ ਵਾ, ਇਹ ਨੁਕਸਾਨ ਜਿਹੜਾ ਇਹ ਹੁਣ ਛੇਤੀ ਇਹਨਾਂ ਨੇ ਹੁਣ ਸਾਰਾ ਇਹ ਕੰਮ ਕਰਾ ਦੇਣਾ।
ਹਾਂਜੀ ਵੀਰ, ਬੜੀ ਤੁਹਾਡੀ ਮਿਹਰਬਾਨੀ, ਹੱਥ ਜੋੜ
ਪਰ ਅੱਜ ਤੋਂ ਸਾਡੀ ਇੱਕ ਹੀ ਬਸ ਸਾਡੀ ਇੱਥੇ ਆਵੇ ਹੱਥ, ਆਵੇ ਹੱਥ, ਆਵੇ
ਭਰਾ, ਤੁਹਾਨੂੰ ਰੱਬ ਹੋਰ ਤਰੱਕੀਆਂ
ਗੱਲ ਸੁਣ, ਗੱਲ ਸੁਣ ਭੈਣੇ, ਗੱਲ
ਆਵੇ ਆਵੇ,
ਹਾਂਜੀ
ਸੁਣ।
ਇੱਕ ਹੀ ਬਸ ਇੱਥੇ ਬੇਨਤੀ ਆ ਵੀ ਤੁਸੀਂ ਸਾਰਾ ਕੁਝ ਸੈੱਟ ਹੋ ਜਾਣਾ ਹੈ, ਪਰ ਤੁਸੀਂ ਇੱਧਰ ਬੇਬੇ ਬਾਪੂ ਦਾ ਧਿਆਨ ਦੇਣਾ ਹੈ।
ਹਾਂਜੀ ਹਾਂਜੀ, ਕੋਈ ਨਹੀਂ।
ਹਾਂਜੀ ਹਾਂਜੀ, ਹੂੰ, ਅੱਛਾ।
ਮਾਂ ਪਿਓ ਹੈ ਨਹੀਂ, 18 ਸਾਲ ਦਾ ਮੁੰਡਾ, 9ਵੀਂ ਚ ਪੜ੍ਹਾਈ ਛੁੱਟ ਗਈ ਤੇ ਚਾਚੇ ਵੀ।